ਗੁਰੂ ਪਿਆਰੇ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਲਾਵਤਨੀ ਦੀ ਇਹ ਜ਼ਿੰਦਗੀ ਤੇ ਜਿਸ ਹਾਲਾਤ ਵਿੱਚ ਜੀਣਾ ਪੈ ਰਿਹਾ ਹੈ, ਉਸ ਬਾਰੇ ਦੋਸਤਾਂ ਮਿੱਤਰਾਂ ਦੇ ਮਸ਼ਵਰੇ ਹਮੇਸ਼ਾ ਮਿਲਦੇ ਰਹਿੰਦੇ ਹਨ। ਗੱਲ ਮੈਂ ਕੇਵਲ ਅੱਜ ਦੀ ਨਹੀਂ ਕਰ ਰਿਹਾ, ਬੀਤੇ ਲੰਮੇ ਸਮੇਂ ਤੋਂ ਚੱਲ ਰਹੀ ਗੱਲ ਹੈ। ਬਹੁਤ ਸਾਰੇ ਦੋਸਤਾਂ ਨੇ ਮਸ਼ਵਰਾ ਦਿੱਤਾ, ਵਾਪਸ ਆ ਜਾਓ। ਕੋਈ ਦੋਸਤ ਵਾਪਸੀ ਲਈ ਆਫਰਾਂ ਵੀ ਲੈ ਕੇ ਆਏ। ਕੋਈ ਦੋਸਤ ਪਹਿਲਾਂ ਚਿੱਠੀਆਂ ਤੇ ਫਿਰ ਸੋਸ਼ਲ ਮੀਡੀਆ ਰਾਹੀਂ ਮਸ਼ਵਰਿਆਂ ਨਾਲ ਨਿਵਾਜਦੇ ਰਹੇ ਤੇ ਰਹਿੰਦੇ ਹਨ। ਇਹਨਾਂ ਸਭ ਦੋਸਤਾਂ ਦੇ ਨਾਮ ਕੁਝ ਸਮਾਂ ਪਹਿਲਾਂ ਇੱਕ ਕਵਿਤਾ ਲਿਖੀ ਸੀ। ਅੱਜ ਸੋਚਿਆ ਉਹ ਕਵਿਤਾ ਆਪ ਨਾਲ ਆਪਣੀ ਜ਼ਬਾਨ ਵਿੱਚ ਸਾਂਝੀ ਕਰਾਂ। ਕਵਿਤਾ ਹੈ, ਮੈਂ ਪੌਣ ਆਜ਼ਾਦ ਹਾਂ। ਹਾਲੇ ਤਾਂ ਕਿਸ਼ਤੀ ਸਮੁੰਦਰ ਵਿੱਚ ਹੀ ਹੈ, ਅੱਗੇ ਕੀ ਵਾਪਰਨਾ ਹੈ ਪਤਾ ਨਹੀਂ, ਪਰ ਅੱਜ ਦੀ ਗੱਲ ਇਹੀ ਹੈ ਕਿ ਕੌਮ ਦੀ ਆਜ਼ਾਦੀ ਲਈ ਲੜਦੇ ਹੋਏ ਵਿਚਾਰਾਂ ਪੱਖੋਂ ਮੈਂ ਆਜ਼ਾਦ ਪੌਣ ਵਾਂਗ ਹੀ ਜੀਵਿਆ ਹਾਂ ਤੇ ਅਰਦਾਸ ਬੇਨਤੀ ਵੀ ਇਹੀ ਹੈ ਕਿ ਰੱਬ ਸੱਚਾ ਇੰਜ ਹੀ ਕਿਸ਼ਤੀ ਕਿਨਾਰੇ ਲਗਾ ਦੇਵੇ। ਚਲੋ ਕਵਿਤਾ ਹਾਜ਼ਰ ਕਰਦਾ ਹਾਂ। ਮੈਂ ਪੌਣ ਆਜ਼ਾਦ ਹਾਂ। ਮੇਰੇ ਮਿੱਤਰੋ, ਸਾਥੀਓ, ਕਦਰਦਾਨੋ, ਮੇਰੇ ਪਿਆਰਿਓ, ਮੇਰਿਓ ਮਿਹਰਬਾਨੋ। ਮੇਰੇ ਮਿੱਤਰੋ, ਸਾਥੀਓ, ਕਦਰਦਾਨੋ, ਮੇਰੇ ਪਿਆਰਿਓ, ਮੇਰਿਓ ਮਿਹਰਬਾਨੋ, ਮੈਨੂੰ ਆਪਣੇ ਢੰਗ ਨਾਲ ਜੀ ਲੈਣ ਦਿਓ, ਮੈਨੂੰ ਆਪਣੇ ਰੰਗ ਵਿੱਚ ਥੀ ਲੈਣ ਦਿਓ। ਮੈਨੂੰ ਆਪਣੇ ਢੰਗ ਨਾਲ ਜੀ ਲੈਣ ਦਿਓ, ਮੈਨੂੰ ਆਪਣੇ ਰੰਗ ਵਿੱਚ ਥੀ ਲੈਣ ਦਿਓ। ਮੈਂ ਪੌਣ ਆਜ਼ਾਦ ਹਾਂ, ਕੈਦ ਨਾ ਕਰੋ, ਮੇਰੀ ਰੁਮਕ ਤੇ ਵਾਧੂ ਭਾਰ ਨਾ ਧਰੋ। ਮੈਂ ਪੌਣ ਆਜ਼ਾਦ ਹਾਂ, ਕੈਦ ਨਾ ਕਰੋ, ਮੇਰੀ ਰੁਮਕ ਤੇ ਵਾਧੂ ਭਾਰ ਨਾ ਧਰੋ। ਮੈਂ ਸਭ ਦਾ ਹਾਂ, ਸਭ ਮੇਰੇ ਨੇ, ਮੇਰੇ ਪਿਆਰ ਦੇ ਵੱਡੇ ਘੇਰੇ ਨੇ। ਮੈਂ ਸਭ ਦਾ ਹਾਂ, ਸਭ ਮੇਰੇ ਨੇ, ਮੇਰੇ ਪਿਆਰ ਦੇ ਵੱਡੇ ਘੇਰੇ ਨੇ। ਮੈਂ ਟੁੱਟ ਕੇ ਜੀਣਾ ਨਹੀਂ ਚਾਹੁੰਦਾ, ਲੁਕ ਕੇ ਵੀ ਮਰਨਾ ਨਹੀਂ ਚਾਹੁੰਦਾ। ਮੈਂ ਟੁੱਟ ਕੇ ਜੀਣਾ ਨਹੀਂ ਚਾਹੁੰਦਾ, ਲੁਕ ਕੇ ਵੀ ਮਰਨਾ ਨਹੀਂ ਚਾਹੁੰਦਾ। ਮੇਰੀ ਜੁੜ ਕੇ ਮਰਨ ਦੀ ਚਾਹ ਮਿੱਤਰੋ, ਮੇਰੀ ਜੁੜ ਕੇ ਮਰਨ ਦੀ ਚਾਹ ਮਿੱਤਰੋ, ਪਰ ਵੱਖ ਨਹੀਂ ਮੇਰਾ ਰਾਹ ਮਿੱਤਰੋ। ਮੇਰੀ ਜੁੜ ਕੇ ਮਰਨ ਦੀ ਚਾਹ ਮਿੱਤਰੋ, ਪਰ ਵੱਖ ਨਹੀਂ ਮੇਰਾ ਰਾਹ ਮਿੱਤਰੋ। ਮੈਂ ਸਿਰ ਝੁਕਾ ਕੇ ਜੀਵਿਆ ਨਹੀਂ, ਸਿਰ ਝੁਕਿਆ ਲੈ ਕੇ ਵੀ ਜਾਣਾ ਨਹੀਂ। ਮੈਂ ਸਿਰ ਝੁਕਾ ਕੇ ਜੀਵਿਆ ਨਹੀਂ, ਸਿਰ ਝੁਕਿਆ ਲੈ ਕੇ ਵੀ ਜਾਣਾ ਨਹੀਂ, ਇਸੇ ਲਈ ਵਾਪਸ ਆਉਣਾ ਨਹੀਂ।
ਮੈਂ ਸਿਰ ਝੁਕਾ ਕੇ ਜੀਵਿਆ ਨਹੀਂ, ਸਿਰ ਚੁੱਕਿਆ ਸਿਰ ਝੁਕਿਆ ਲੈ ਕੇ ਵੀ ਜਾਣਾ ਨਹੀਂ, ਇਸੇ ਲਈ ਵਾਪਸ ਆਣਾ ਨਹੀਂ, ਇਸੇ ਲਈ ਵਾਪਸ ਆਣਾ ਨਹੀਂ, ਇੱਥੇ ਹੀ ਮਰਨ ਦੀ ਚਾਹ ਮਿੱਤਰੋ, ਇਸੇ ਲਈ ਵਾਪਸ ਆਣਾ ਨਹੀਂ, ਇੱਥੇ ਹੀ ਮਰਨ ਦੀ ਚਾਹ ਮਿੱਤਰੋ। ਮੈਨੂੰ ਆਪਣੇ ਢੰਗ ਨਾਲ ਜੀ ਲੈਣ ਦਿਓ, ਮੈਨੂੰ ਆਪਣੇ ਰੰਗ ਵਿੱਚ ਜੀ ਲੈਣ ਦਿਓ। ਮੇਰਾ ਕੱਦ ਮੇਰਾ ਮੁਕਾਮ ਸਭ, ਮੇਰਾ ਕੱਦ ਮੇਰਾ ਮੁਕਾਮ ਸਭ, ਪਿਆਰ ਵਿੱਚ ਸਤਿਕਾਰ ਵਿੱਚ, ਕੀ ਗਿਣਤੀਆਂ ਕੀ ਮਿਣਤੀਆਂ, ਨਾ ਜਿੱਤ ਵਿੱਚ ਨਾ ਹਾਰ ਵਿੱਚ। ਮੇਰਾ ਕੱਦ ਮੇਰਾ ਮੁਕਾਮ ਸਭ, ਪਿਆਰ ਵਿੱਚ ਸਤਿਕਾਰ ਵਿੱਚ, ਕੀ ਗਿਣਤੀਆਂ ਕੀ ਮਿਣਤੀਆਂ, ਨਾ ਜਿੱਤ ਵਿੱਚ ਨਾ ਹਾਰ ਵਿੱਚ। ਮੈਨੂੰ ਕਹਿਣ ਦਿਓ, ਮੈਨੂੰ ਕਹਿਣ ਦਿਓ, ਮੈਨੂੰ ਆਪਣੇ ਰੰਗ ਵਿੱਚ ਰਹਿਣ ਦਿਓ। ਪਿਆਰ ਵੰਡਣ ਦਿਓ, ਪਿਆਰ ਲੈਣ ਦਿਓ, ਪਿਆਰ ਵੰਡਣ ਦਿਓ, ਪਿਆਰ ਲੈਣ ਦਿਓ, ਦਿਲ ਆਈ ਮੈਨੂੰ ਕਹਿਣ ਦਿਓ। ਪਿਆਰ ਵੰਡਣ ਦਿਓ, ਪਿਆਰ ਲੈਣ ਦਿਓ, ਦਿਲ ਆਈ ਮੈਨੂੰ ਕਹਿਣ ਦਿਓ। ਮੈਨੂੰ ਆਪਣੇ ਢੰਗ ਨਾਲ ਜੀ ਲੈਣ ਦਿਓ, ਮੈਨੂੰ ਆਪਣੇ ਰੰਗ ਵਿੱਚ ਜੀ ਲੈਣ ਦਿਓ। ਕੋਈ ਬੁਰਾ ਹੈ ਤਾਂ ਉਹ ਬੁਰਾ ਸਹੀ, ਕੋਈ ਬੁਰਾ ਹੈ ਤਾਂ ਉਹ ਬੁਰਾ ਸਹੀ, ਮੈਂ ਕੀ ਲੈਣਾ ਬੁਰਿਆਈ ਤੋਂ। ਕੋਈ ਬੁਰਾ ਹੈ ਤਾਂ ਉਹ ਬੁਰਾ ਸਹੀ, ਕੀ ਲੈਣਾ ਮੈਂ ਬੁਰਿਆਈ ਤੋਂ। ਉਹ ਆਪਣੀ ਥਾਂ ਮੈਂ ਆਪਣੀ ਥਾਂ, ਮੈਨੂੰ ਰੋਕੋ ਨਾ ਮਨ ਆਈ ਤੋਂ। ਉਹ ਆਪਣੀ ਥਾਂ ਮੈਂ ਆਪਣੀ ਥਾਂ, ਮੈਨੂੰ ਰੋਕੋ ਨਾ ਮਨ ਆਈ ਤੋਂ। ਕੁਝ ਰਿਸ਼ਤੇ ਪਿਆਰ ਸਤਿਕਾਰ ਦੇ ਨੇ, ਕੁਝ ਰਿਸ਼ਤੇ ਮੇਰੇ ਵਿਚਾਰ ਦੇ ਨੇ। ਕੁਝ ਰਿਸ਼ਤੇ ਪਿਆਰ ਸਤਿਕਾਰ ਦੇ ਨੇ, ਕੁਝ ਰਿਸ਼ਤੇ ਮੇਰੇ ਵਿਚਾਰ ਦੇ ਨੇ। ਰਿਸ਼ਤੇ ਮੈਂ ਨਿਭਾ ਕੇ ਜਾਣਾ ਹੈ, ਰਿਸ਼ਤੇ ਮੈਂ ਨਿਭਾ ਕੇ ਜਾਣਾ ਹੈ, ਬਾਕੀ ਸਭ ਇੱਥੇ ਛੱਡ ਜਾਣਾ ਹੈ, ਬਾਕੀ ਸਭ ਇੱਥੇ ਛੱਡ ਜਾਣਾ ਹੈ। ਮੈਨੂੰ ਆਪਣੇ ਢੰਗ ਨਾਲ ਜੀ ਲੈਣ ਦਿਓ, ਮੈਨੂੰ ਆਪਣੇ ਰੰਗ ਵਿੱਚ ਥੀ ਲੈਣ ਦਿਓ। ਹੁਣ ਆਖਰੀ ਸਫ਼ਰ ਦੀ ਤਿਆਰੀ ਹੈ, ਹੁਣ ਆਖਰੀ ਸਫ਼ਰ ਦੀ ਤਿਆਰੀ ਹੈ, ਅੱਜ ਨਹੀਂ ਤਾਂ ਕੱਲ੍ਹ ਮੇਰੀ ਵਾਰੀ ਹੈ। ਹੁਣ ਆਖਰੀ ਸਫ਼ਰ ਦੀ ਤਿਆਰੀ ਹੈ, ਅੱਜ ਨਹੀਂ ਤਾਂ ਕੱਲ੍ਹ ਮੇਰੀ ਵਾਰੀ ਹੈ। ਮੈਂ ਮਿੱਤਰੋ ਜ਼ਿੰਦਗੀ ਦੀ ਸ਼ਾਮ ਹਾਂ, ਮੈਂ ਮਿੱਤਰੋ ਜ਼ਿੰਦਗੀ ਦੀ ਸ਼ਾਮ ਹਾਂ, ਭਾਵੇਂ ਅਨਾਮ ਹਾਂ ਜਾਂ ਨਾਮ ਹਾਂ, ਭਾਵੇਂ ਅਨਾਮ ਹਾਂ ਜਾਂ ਨਾਮ ਹਾਂ। ਮੈਂ ਮਿੱਤਰੋ ਜ਼ਿੰਦਗੀ ਦੀ ਸ਼ਾਮ ਹਾਂ, ਭਾਵੇਂ ਅਨਾਮ ਹਾਂ ਜਾਂ ਨਾਮ ਹਾਂ, ਪਰ ਹਰ ਪਲ ਆਜ਼ਾਦੀ ਲਈ ਤੜਪਦਾ ਹਾਂ, ਹਰ ਪਲ ਆਜ਼ਾਦੀ ਲਈ ਤੜਪਦਾ ਹਾਂ, ਇਸੇ ਦੀ ਦਿੱਲੀ ਨੂੰ ਰੜਕਦਾ ਹਾਂ। ਹਰ ਪਲ ਆਜ਼ਾਦੀ ਲਈ ਤੜਪਦਾ ਹਾਂ, ਇਸੇ ਲਈ ਦਿੱਲੀ ਨੂੰ ਰੜਕਦਾ ਹਾਂ। ਮੈਂ ਇਹੀ ਤੜਪ ਤੇ ਇਹੀ ਰੜਕ ਬੱਚਿਆਂ ਨੂੰ ਵੀ ਦੇ ਕੇ ਜਾਣੀ ਹੈ। ਮੈਂ ਇਹੀ ਤੜਪ ਤੇ ਇਹੀ ਰੜਕ ਬੱਚਿਆਂ ਨੂੰ ਦੇ ਕੇ ਜਾਣੀ ਹੈ। ਮੇਰਾ ਵਕਤ ਸ਼ਾਇਦ ਹੁਣ ਥੋੜਾ ਹੈ, ਪਰ ਲੰਮੀ ਬੜੀ ਕਹਾਣੀ ਹੈ। ਮੇਰਾ ਵਕਤ ਸ਼ਾਇਦ ਹੁਣ ਥੋੜਾ ਹੈ, ਪਰ ਲੰਮੀ ਬੜੀ ਕਹਾਣੀ ਹੈ। ਮੈਨੂੰ ਆਪਣੇ ਢੰਗ ਨਾਲ ਜੀ ਲੈਣ ਦਿਓ, ਮੈਨੂੰ ਆਪਣੇ ਰੰਗ ਵਿੱਚ ਥੀ ਲੈਣ ਦਿਓ। ਮੈਨੂੰ ਆਪਣੇ ਢੰਗ ਨਾਲ ਜੀ ਲੈਣ ਦਿਓ, ਮੈਨੂੰ ਆਪਣੇ ਰੰਗ ਵਿੱਚ ਥੀ ਲੈਣ ਦਿਓ।
ਭਾਵੇਂ ਅਨਾਮ ਹਾਂ ਜਾਂ ਨਾਮ ਹਾਂ, ਹਰ ਪਲ ਆਜ਼ਾਦੀ ਲਈ ਤੜਪਦਾ ਹਾਂ, ਇਸ ਲਈ ਦਿੱਲੀ ਨੂੰ ਰੜਕਦਾ ਹਾਂ। ਮੈਂ ਇਹੀ ਤੜਪ, ਇਹੀ ਰੜਕ ਬੱਚਿਆਂ ਨੂੰ ਦੇ ਕੇ ਜਾਣੀ ਹੈ। ਮੇਰਾ ਵਕਤ ਸ਼ਾਇਦ ਹੁਣ ਥੋੜ੍ਹਾ ਹੈ, ਪਰ ਲੰਮੀ ਬੜੀ ਕਹਾਣੀ ਹੈ। ਮੇਰਾ ਵਕਤ ਸ਼ਾਇਦ ਹੁਣ ਥੋੜ੍ਹਾ ਹੈ, ਪਰ ਲੰਮੀ ਬੜੀ ਕਹਾਣੀ ਹੈ। ਸੋ ਦੋਸਤੋ, ਕਵਿਤਾ ਖਤਮ ਹੁੰਦੀ ਹੈ। ਕੋਈ ਹੋਰ ਬਹੁਤੀ ਗੱਲ ਵੀ ਕਰਨ ਵਾਲੀ ਨਹੀਂ। ਸਾਡੀ ਕੌਮ ਹਲੇ ਇਲੈਕਸ਼ਨਾਂ ਦੇ ਰਾਮ ਰੌਲੇ ਵਿੱਚੋਂ ਬਾਹਰ ਚੰਗੀ ਤਰ੍ਹਾਂ ਨਿਕਲੀ ਵੀ ਨਹੀਂ। ਗੱਲਾਂ ਕਰਨ ਵਾਲੀਆਂ ਬਹੁਤੀਆਂ ਨਹੀਂ। ਇੱਕ ਗੱਲ ਕਰਾਂਗਾ ਤਾਂ ਕਿਸੇ ਨੂੰ ਚੰਗੀ ਲੱਗੇਗੀ, ਦੂਜੀ ਕਰਾਂਗਾ ਤਾਂ ਕਿਸੇ ਦੂਜੇ ਨੂੰ ਚੰਗੀ ਮਾੜੀ ਲੱਗੇਗੀ। ਸੋ ਨਾ ਮੇਰਾ ਇਸ ਚੋਣਾਂ ਦੇ ਰਾਮ ਰੌਲੇ 'ਚ ਕਦੇ ਵਿਸ਼ਵਾਸ ਰਿਹਾ, ਨਾ ਹੈ। ਸੋ ਜਿਨ੍ਹਾਂ ਦਾ ਹੈ, ਉਹਨਾਂ ਨੂੰ ਆਪਣੇ ਢੰਗ ਨਾਲ ਗੱਲ ਕਰ ਲੈਣ ਦਿੰਦੇ ਹਾਂ। ਤੇ ਮੇਰੀ ਆਪਣੀ ਗੱਲ ਹੈ, ਮੇਰੀ ਆਪਣੀ ਜ਼ਿੰਦਗੀ ਹੈ, ਆਪਣੇ ਵਿਚਾਰ ਨੇ। ਪਰ ਇਹ ਕਿ ਜੋ ਵੀ ਹੈ ਗਜਿੰਦਰ ਸਿੰਘ ਆਪ ਦਾ ਹੈ, ਕੌਮ ਦਾ ਹੈ, ਪੰਥ ਦਾ ਹੈ। ਤੇ ਆਜ਼ਾਦੀ ਲਈ, ਕੌਮ ਦੀ ਆਜ਼ਾਦੀ ਲਈ ਉਸ ਦੀ ਨਾ ਕੋਈ ਸੋਚ ਹੈ, ਨਾ ਖੁਆਇਸ਼ ਹੈ, ਨਾ ਕੋਈ ਹੋਰ ਮਨਸੂਬੇ ਨੇ। ਸੋ ਇਜਾਜ਼ਤ ਚਾਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।